ਸਤਿ ਸ਼੍ਰੀ ਅਕਾਲ। ਅੱਜਕੱਲ੍ਹ ਦੇਖੋ, ਯੋਗਾ ਦੀ ਗੱਲ ਹਰ ਪਾਸੇ ਹੋ ਰਹੀ ਹੈ, ਸਿਹਤ ਲਈ, ਤੰਦਰੁਸਤੀ ਲਈ, ਤੇ ਇਸੇ ਕਰਕੇ ਚੰਗੇ ਯੋਗਾ ਸਿਖਾਉਣ ਵਾਲਿਆਂ ਦੀ ਲੋੜ ਵੀ ਵੱਧ ਗਈ ਹੈ।
ਹਾਂਜੀ, ਬਿਲਕੁਲ। ਤੇ ਅੱਜ ਆਪਾਂ ਖਾਸ ਤੌਰ ਤੇ Punjab ਦੀ ਗੱਲ ਕਰਨੀ ਹੈ। ਉੱਥੇ ਯੋਗਾ ਟੀਚਰ ਬਣਨ ਦੇ ਨਾ ਕੁਝ ਨਵੇਂ ਮੌਕੇ ਬਣ ਰਹੇ ਨੇ।
ਹਾਂ, ਖਾਸ ਕਰਕੇ ਇੱਕ ਵੱਡੀ ਸਰਕਾਰੀ ਭਰਤੀ ਦੀ ਖਬਰ ਹੈ। ਸਾਡੇ ਕੋਲ ਇੱਕ ਲੇਖ ਵੀ ਹੈ, Punjab ਸਰਕਾਰੀ YogaTrainer ਭਰਤੀ, ਉਸੇ ਤੇ ਅੱਜ ਆਪਾਂ ਗੱਲ ਕਰਾਂਗੇ।
ਹਾਂਜੀ, ਇਸ ਲੇਖ 'ਚ ਕਾਫੀ ਜਾਣਕਾਰੀ ਹੈ। ਆਪਾਂ ਕੋਸ਼ਿਸ਼ ਕਰਾਂਗੇ ਕਿ ਇਸ ਸਰਕਾਰੀ ਮੌਕੇ ਬਾਰੇ ਤੇ ਹੋਰ ਕੀ ਤਰੀਕੇ ਨੇ ਯੋਗਾ ਟੀਚਰ ਬਣਨ ਦੇ, ਉਹ ਸਾਰਾ ਕੁਝ ਸਪਸ਼ਟ ਹੋ ਜਾਵੇ।
ਠੀਕ ਹੈ। ਤਾਂ ਪਹਿਲਾਂ ਮਤਲਬ ਆਮ ਤੌਰ ਤੇ ਜੇ ਕਿਸੇ ਨੇ ਯੋਗਾ ਟੀਚਰ ਬਣਨਾ ਹੋਵੇ ਤਾਂ ਕੀ ਚਾਹੀਦਾ ਹੁੰਦਾ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਯੋਗਾ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਡੂੰਘਾ ਗਿਆਨ, ਮਤਲਬ ਆਸਨ, ਪ੍ਰਾਣਾਯਾਮ, ਧਿਆਨ।
ਤੇ ਉਹ ਫਲਸਫਾ ਵਗੈਰਾ ਵੀ, ਸਰੀਰ ਬਾਰੇ ਜਾਣਕਾਰੀ।
ਹਾਂ, ਯੋਗ ਦਰਸ਼ਨ, ਸਰੀਰ ਵਿਗਿਆਨ, ਇਹ ਸਭ ਕੁਝ। ਫਿਰ ਆਉਂਦੀ ਹੈ ਗੱਲ ਸਰਟੀਫਿਕੇਸ਼ਨ ਦੀ। ਕੋਈ ਮਾਨਤਾ ਪ੍ਰਾਪਤ ਸਰਟੀਫਿਕੇਟ ਜ਼ਰੂਰੀ ਹੈ।
ਅੱਛਾ, ਜਿਵੇਂ ਉਹ YCB ਵਾਲਾ ਹੁੰਦਾ ਹੈ, ਆਯੂਸ਼ ਮੰਤਰਾਲੇ ਦਾ।
ਹਾਂਜੀ, ਉਹ ਵੀ, ਜਾਂ ਫਿਰ ਜਿਹੜੇ ਪ੍ਰਾਈਵੇਟ YT course ਹੁੰਦੇ ਨੇ, 200 ਘੰਟੇ, 300, 500 ਘੰਟੇ ਵਾਲੇ, ਉਹ ਵੀ ਚੱਲਦੇ ਨੇ। ਨਾਲੇ ਖੁਦ ਦਾ ਅਭਿਆਸ ਤੇ ਥੋੜਾ ਬਹੁਤ ਸਿਖਾਉਣ ਦਾ ਤਜਰਬਾ ਵੀ ਕੰਮ ਆਉਂਦਾ ਹੈ।
ਤੇ ਹਾਂ, ਬੋਲਣ ਦਾ ਢੰਗ, ਮਤਲਬ ਸੰਚਾਰ ਹੁਨਰ, ਉਹ ਤਾਂ ਚਾਹੀਦੇ ਹੀ ਨੇ। ਚਲੋ ਹੁਣ ਆਉਂਦੇ ਹਾਂ ਉਸ ਖਾਸ ਸਰਕਾਰੀ ਮੌਕੇ ਤੇ, Punjab ਸਰਕਾਰ ਦੀ CMDiYogshala ਸਕੀਮ। 2555 ਪੋਸਟਾਂ ਨੇ, ਹੈਂ?
ਹਾਂਜੀ, 2555, ਇਹ ਬਹੁਤ ਵੱਡੀ ਗਿਣਤੀ ਹੈ। ਇਸ ਤੋਂ ਪਤਾ ਲੱਗਦਾ ਸਰਕਾਰ ਕਿੰਨੀ ਗੰਭੀਰ ਹੈ ਯੋਗਾ ਨੂੰ ਲੈ ਕੇ। ਇਹ ਭਰਤੀ ਗੁਰੂ ਰਵਿਦਾਸ ਆਯੁਰਵੇਦ ਯੂਨੀਵਰਸਿਟੀ GRAU ਦੇ ਨਾਲ ਮਿਲ ਕੇ ਕੀਤੀ ਜਾ ਰਹੀ ਹੈ।
ਅੱਛਾ, ਤੇ ਇਹ ਹੈ ਕੀ? ਮਤਲਬ ਕੋਈ ਕੋਰਸ ਕਰਨਾ ਪਊਗਾ?
ਹਾਂ, ਇਹ ਇੱਕ ਡਿਪਲੋਮਾ ਕੋਰਸ ਹੈ, Diploma in Meditation and Yoga Sciences। ਇਸੇ ਕੋਰਸ ਰਾਹੀਂ ਇਹ 2555 YogaTrainer ਰੱਖੇ ਜਾਣੇ ਨੇ।
ਠੀਕ ਹੈ। ਤਾਂ ਇਹਦੇ ਲਈ ਕੌਣ-ਕੌਣ ਅਪਲਾਈ ਕਰ ਸਕਦਾ ਹੈ? ਯੋਗਤਾ ਕੀ ਹੈ?
ਦੇਖੋ, ਸਿੱਧੀ ਜਿਹੀ ਗੱਲ ਹੈ, 12ਵੀਂ ਪਾਸ ਚਾਹੀਦੀ ਹੈ। 10+2, ਕਿਸੇ ਵੀ ਸਟਰੀਮ 'ਚ।
ਕਿਸੇ ਵੀ ਸਟਰੀਮ 'ਚ, ਆਰਟਸ, ਸਾਇੰਸ, ਕਾਮਰਸ?
ਹਾਂਜੀ, ਕੋਈ ਵੀ। ਪਰ ਨੰਬਰਾਂ ਦੀ ਸ਼ਰਤ ਹੈ। ਜਨਰਲ ਕੈਟਾਗਰੀ ਲਈ ਘੱਟੋ-ਘੱਟ 50% ਨੰਬਰ ਹੋਣ ਤੇ SCBC ਲਈ 45%।
ਨਾਲੇ 10ਵੀਂ 'ਚ ਪੰਜਾਬੀ ਪੜ੍ਹੀ ਹੋਣੀ ਲਾਜ਼ਮੀ ਹੈ, ਹਨਾ?
ਬਿਲਕੁਲ, 10ਵੀਂ ਤੱਕ ਪੰਜਾਬੀ ਲਾਜ਼ਮੀ ਹੈ ਤੇ ਉਮਰ ਦੀ ਵੀ ਹੱਦ ਹੈ, ਜ਼ਿਆਦਾ ਤੋਂ ਜ਼ਿਆਦਾ 30 ਸਾਲ।
ਅੱਛਾ।
ਪਰ SCBC ਉਮੀਦਵਾਰਾਂ ਨੂੰ 5 ਸਾਲ ਦੀ ਛੋਟ ਹੈ, ਮਤਲਬ ਉਹ 35 ਸਾਲ ਤੱਕ ਅਪਲਾਈ ਕਰ ਸਕਦੇ ਨੇ।
ਠੀਕ ਹੈ। ਤੇ ਇਹ ਡਿਪਲੋਮਾ ਕਿੰਨੇ ਚਿਰ ਦਾ?
ਇਹ 1 ਸਾਲ ਦਾ ਕੋਰਸ ਹੈ ਤੇ ਖਾਸ ਗੱਲ ਇਹ ਹੈ ਕਿ ਇਹਦੇ ਵਿੱਚ 8 ਮਹੀਨੇ ਦੀ ਫੀਲਡ ਟ੍ਰੇਨਿੰਗ ਵੀ ਸ਼ਾਮਿਲ ਹੈ।
ਫੀਲਡ ਟ੍ਰੇਨਿੰਗ, ਮਤਲਬ ਪ੍ਰੈਕਟੀਕਲ ਕੰਮ?
ਹਾਂਜੀ, ਅਸਲ 'ਚ ਸਿਖਾਉਣ ਦਾ ਤਜਰਬਾ।
ਤੇ ਇੱਕ ਹੋਰ ਬਹੁਤ ਵਧੀਆ ਗੱਲ ਹੈ ਕਿ ਟ੍ਰੇਨਿੰਗ ਦੌਰਾਨ ਵਜ਼ੀਫਾ ਵੀ ਮਿਲੂਗਾ।
ਵਜ਼ੀਫਾ ਕਿੰਨਾ ਕੁ?
8000 ਰੁਪਇਆ ਮਹੀਨਾ। ਇੱਕ ਸਾਲ ਦੇ ਕੋਰਸ ਦੌਰਾਨ 8 ਮਹੀਨੇ ਟ੍ਰੇਨਿੰਗ ਦੇ ਨਾਲ 8000 ਰੁਪਇਆ ਮਹੀਨਾ ਮਿਲਣਾ, ਇਹ ਬਹੁਤ ਵੱਡੀ ਸਪੋਰਟ ਹੈ ਸਿੱਖਣ ਵਾਲਿਆਂ ਲਈ।
ਹਾਂ, ਇਹ ਤਾਂ ਹੈ। ਤੇ ਫਿਰ ਕੋਰਸ ਤੋਂ ਬਾਅਦ ਨੌਕਰੀ ਪੱਕੀ?
ਹਾਂ, ਲੇਖ ਤਾਂ ਇਹੀ ਕਹਿੰਦਾ ਹੈ ਕਿ ਜਿਹੜੇ ਡਿਪਲੋਮਾ ਪੂਰਾ ਕਰ ਲੈਣਗੇ, ਉਹਨਾਂ ਨੂੰ ਸਰਕਾਰੀ YogaTrainer ਲਾਇਆ ਜਾਊਗਾ।
ਵਾਹ! ਤੇ ਤਨਖਾਹ?
ਤਨਖਾਹ ਵੀ ਦੱਸੀ ਹੈ, ਕੋਈ 25,000 ਰੁਪਇਆ ਮਹੀਨਾ।
ਸੱਚੀ? 12ਵੀਂ ਪਾਸ, 1 ਸਾਲ ਦਾ ਡਿਪਲੋਮਾ ਤੇ ਫਿਰ 25,000 ਰੁਪਏ ਮਹੀਨੇ ਦੀ SarkariNaukri? ਇਹ ਤਾਂ ਕਮਾਲ ਦਾ ਮੌਕਾ ਲੱਗ ਰਿਹਾ ਹੈ।
ਹੈਗਾ ਤਾਂ ਹੈ, ਖਾਸ ਕਰਕੇ ਜਿਹੜੇ ਨੌਜਵਾਨ ਇਸ ਖੇਤਰ 'ਚ ਆਉਣਾ ਚਾਹੁੰਦੇ ਨੇ।
ਪਰ ਚੋਣ ਕਿਵੇਂ ਹੋਣੀ ਹੈ? ਕੋਈ ਟੈਸਟ ਵਗੈਰਾ ਹੈਗਾ?
ਨਹੀਂ, ਟੈਸਟ ਕੋਈ ਨਹੀਂ। ਲੇਖ ਮੁਤਾਬਿਕ ਸਿੱਧੀ ਮੈਰਿਟ ਬਣਨੀ ਹੈ 12ਵੀਂ ਦੇ ਨੰਬਰਾਂ ਦੇ ਹਿਸਾਬ ਨਾਲ। ਜਿਹਦੇ ਵੱਧ ਨੰਬਰ, ਉਹਦਾ ਮੌਕਾ ਪਹਿਲਾਂ।
ਅੱਛਾ, ਸਿੱਧੀ ਮੈਰਿਟ। ਇਹ ਤਾਂ ਸੌਖਾ ਕੰਮ ਹੈ। ਹੁਣ ਸਭ ਤੋਂ ਜ਼ਰੂਰੀ ਗੱਲ, ਅਪਲਾਈ ਕਿਵੇਂ ਕਰਨਾ ਤੇ ਕਦੋਂ ਤੱਕ? ਇਹ ਬਹੁਤ ਅਹਿਮ ਜਾਣਕਾਰੀ ਹੈ ਸੁਣਨ ਵਾਲਿਆਂ ਲਈ।
ਹਾਂਜੀ, ਦੇਖੋ, ਅਪਲਾਈ ਕਰਨ ਦੇ ਦੋ ਤਰੀਕੇ ਨੇ। ਜਾਂ ਤਾਂ ਆਨਲਾਈਨ ਯੂਨੀਵਰਸਿਟੀ ਦੀ ਵੈਬਸਾਈਟ ਤੇ, growpunjab.org ਤੇ।
growpunjab.org, ਠੀਕ ਹੈ।
ਜਾਂ ਫਿਰ ਫਾਰਮ ਡਾਊਨਲੋਡ ਕਰਕੇ ਭਰ ਕੇ ਯੂਨੀਵਰਸਿਟੀ ਦੇ ਪਤੇ ਤੇ ਡਾਕ ਰਾਹੀਂ ਜਾਂ ਹੱਥੀਂ ਵੀ ਜਮ੍ਹਾਂ ਕਰਵਾਇਆ ਜਾ ਸਕਦਾ ਹੈ। ਪਰ ਸਭ ਤੋਂ ਜ਼ਰੂਰੀ ਤਾਰੀਖ ਯਾਦ ਰੱਖਣ ਵਾਲੀ ਹੈ।
ਹਾਂ, ਉਹ ਕੀ ਹੈ?
ਆਖਰੀ ਮਿਤੀ ਹੈ 2 ਜੂਨ 2025। ਬਸ ਕੁਝ ਹੀ ਸਮਾਂ ਰਹਿ ਗਿਆ ਹੈ। ਜੇ ਕੋਈ ਇੱਛੁਕ ਹੈ ਤੇ ਯੋਗਤਾ ਪੂਰੀ ਕਰਦਾ, ਤਾਂ ਬਿਲਕੁਲ ਦੇਰੀ ਨਹੀਂ ਕਰਨੀ ਚਾਹੀਦੀ।
2 ਜੂਨ 2025, ਇਹ ਤਾਰੀਖ ਸਾਰੇ ਨੋਟ ਕਰ ਲੈਣ। ਤੇ ਜਦੋਂ ਕੋਈ ਚੁਣਿਆ ਗਿਆ, ਟ੍ਰੇਨਰ ਬਣ ਗਿਆ, ਤਾਂ ਉਹਦਾ ਕੰਮ ਕੀ ਹੋਊਗਾ?
ਉਹਨਾਂ ਨੇ CMDiYogshala ਪ੍ਰੋਜੈਕਟ ਦੇ ਤਹਿਤ Punjab ਦੇ ਵੱਖ-ਵੱਖ ਥਾਵਾਂ ਤੇ ਲੋਕਾਂ ਨੂੰ ਮੁਫਤ 'ਚ ਯੋਗਾ ਸਿਖਾਉਣਾ ਹੋਊਗਾ। ਮਤਲਬ ਇਹ ਇੱਕ ਤਰ੍ਹਾਂ ਨਾਲ ਸਮਾਜ ਸੇਵਾ ਵੀ ਹੈ।
ਹਾਂ, ਨੌਕਰੀ ਦੇ ਨਾਲ-ਨਾਲ ਸਮਾਜ ਸੇਵਾ, ਚੰਗੀ ਗੱਲ ਹੈ। ਇਹ ਤਾਂ ਹੋ ਗਈ ਇਸ ਸਰਕਾਰੀ ਭਰਤੀ ਦੀ ਪੂਰੀ ਕਹਾਣੀ। ਪਰ ਜੇ ਕੋਈ ਇਸ ਸਕੀਮ ਲਈ ਯੋਗ ਨਹੀਂ, ਮੰਨ ਲਓ ਉਮਰ ਵੱਧ ਹੈ ਜਾਂ ਨੰਬਰ ਘੱਟ ਨੇ ਜਾਂ ਉਹ ਕਿਸੇ ਹੋਰ ਤਰੀਕੇ ਨਾਲ ਟੀਚਰ ਬਣਨਾ ਚਾਹੁੰਦਾ ਹੈ?
ਹਾਂ, ਹੋਰ ਵੀ ਕਈ ਰਾਹ ਨੇ। ਜਿਵੇਂ ਕਿ ਆਮ ਤਰੀਕਾ ਹੈ ਪ੍ਰਾਈਵੇਟ ਇੰਸਟੀਚਿਊਟ ਤੋਂ YTT course ਕਰਨਾ, ਯੋਗਾ ਟੀਚਰ ਟ੍ਰੇਨਿੰਗ।
ਹਾਂ, ਉਹ ਰਿਸ਼ੀਕੇਸ਼, ਮੈਸੂਰ, ਗੋਆ ਵਗੈਰਾ 'ਚ ਬਹੁਤ ਹੁੰਦੇ ਨੇ।
ਬਿਲਕੁਲ, ਲੇਖ 'ਚ ਵੀ ਇਹਨਾਂ ਥਾਵਾਂ ਦਾ ਜ਼ਿਕਰ ਹੈ। ਫਿਰ ਕਈ ਯੂਨੀਵਰਸਿਟੀਆਂ ਵੀ ਯੋਗਾ 'ਚ ਡਿਪਲੋਮਾ, ਡਿਗਰੀ ਕੋਰਸ ਕਰਵਾਉਂਦੀਆਂ ਨੇ, BA, BSc yoga 'ਚ ਜਾਂ MA, MSc ਵੀ।
ਅੱਛਾ, ਯੂਨੀਵਰਸਿਟੀ ਲੈਵਲ ਤੇ ਵੀ ਪੜ੍ਹਾਈ ਹੁੰਦੀ ਹੈ।
ਹਾਂਜੀ, ਤੇ ਇੱਕ ਹੋਰ ਚੀਜ਼ ਹੈ, ਆਯੁਸ਼ ਮੰਤਰਾਲੇ ਦਾ YCB certificate, ਉਹ ਵੀ ਕਾਫੀ ਮਾਇਨੇ ਰੱਖਦਾ ਅੱਜਕੱਲ੍ਹ।
ਠੀਕ। ਤੇ ਇਹ ਸਭ ਕਰਕੇ ਨੌਕਰੀਆਂ ਕਿੱਥੇ-ਕਿੱਥੇ ਮਿਲ ਸਕਦੀਆਂ? ਸਿਰਫ ਸਰਕਾਰੀ ਹੀ ਜਾਂ ਹੋਰ ਵੀ?
ਨਹੀਂ, ਹੋਰ ਬਹੁਤ ਥਾਂ।
ਆਪਣਾ ਸਟੂਡੀਓ ਖੋਲ੍ਹ ਸਕਦੇ ਨੇ, ਜਿਮ 'ਚ ਸਿਖਾ ਸਕਦੇ ਨੇ। ਵੱਡੀਆਂ ਕੰਪਨੀਆਂ ਕਾਰਪੋਰੇਟ ਸੈਕਟਰ 'ਚ ਵੀ YogaTrainer ਰੱਖਦੇ ਨੇ। ਸਕੂਲਾਂ ਕਾਲਜਾਂ 'ਚ ਮੌਕੇ ਹੁੰਦੇ ਨੇ।
ਤੇ ਅੱਜਕੱਲ ਆਨਲਾਈਨ ਦਾ ਜ਼ਮਾਨਾ ਹੈ।
ਹਾਂ, ਬਿਲਕੁਲ। ਆਨਲਾਈਨ ਕਲਾਸਾਂ ਰਾਹੀਂ ਤਾਂ ਦੁਨੀਆ ਭਰ 'ਚ ਕਿਤੇ ਵੀ ਸਿਖਾ ਸਕਦੇ ਹੋ।
ਤਾਂ ਕੁੱਲ ਮਿਲਾ ਕੇ ਪੰਜਾਬ ਸਰਕਾਰ ਵਾਲਾ ਮੌਕਾ ਤਾਂ ਬਹੁਤ ਖਾਸ ਹੈ, ਖਾਸ ਕਰ 12ਵੀਂ ਪਾਸ ਲਈ, ਕਿਉਂਕਿ ਸਿਖਲਾਈ, ਵਜ਼ੀਫਾ ਤੇ ਪੱਕੀ ਨੌਕਰੀ ਮਿਲ ਰਹੀ ਹੈ।
ਹਾਂ, ਉਹ ਤਾਂ ਹੈ ਹੀ। ਪਰ ਜੇ ਉਹ ਨਹੀਂ ਤਾਂ ਵੀ YTT course, university degree, YCB certificate ਵਰਗੇ ਹੋਰ ਕਈ ਰਸਤੇ ਨੇ ਯੋਗਾ ਦੇ ਖੇਤਰ 'ਚ ਆਪਣਾ ਕਰੀਅਰ ਬਣਾਉਣ ਲਈ।
ਬਿਲਕੁਲ। ਤਾਂ ਇਹ ਸੀ Punjab ਵਿੱਚ ਯੋਗਾ ਅਧਿਆਪਕ ਬਣਨ ਦੇ ਵੱਖ-ਵੱਖ ਮੌਕਿਆਂ, ਖਾਸ ਕਰਕੇ ਸਰਕਾਰੀ ਭਰਤੀ ਬਾਰੇ ਸਾਡੀ ਗੱਲਬਾਤ। ਅਖੀਰ 'ਚ ਇੱਕ ਸਵਾਲ ਸੋਚਣ ਲਈ ਛੱਡਦੇ ਹਾਂ।
ਹਾਂਜੀ।
ਜਦੋਂ ਸਰਕਾਰ ਇੰਨੇ ਵੱਡੇ ਪੱਧਰ ਤੇ ਯੋਗਾ ਨੂੰ ਲੈ ਕੇ ਆਉਂਦੀ ਹੈ, ਤਾਂ ਇਸ ਦਾ ਲੋਕਾਂ ਦੀ ਸਿਹਤ ਤੇ ਬਿਮਾਰੀਆਂ ਤੋਂ ਬਚਾਅ ਤੇ ਲੰਮੇ ਸਮੇਂ 'ਚ ਕੀ ਅਸਰ ਪੈ ਸਕਦਾ?
ਆਹ, ਇਹ ਸੋਚਣ ਵਾਲੀ ਗੱਲ ਹੈ। ਤੇ ਨਾਲੇ ਇਹ ਵੀ ਕਿ ਇੰਨੇ ਵੱਡੇ ਪ੍ਰੋਗਰਾਮ ਨੂੰ ਚਲਾਉਣ 'ਚ ਜ਼ਮੀਨੀ ਪੱਧਰ ਤੇ ਅਸਲ 'ਚ ਕੀ ਕੀ ਚੁਣੌਤੀਆਂ ਆ ਸਕਦੀਆਂ ਨੇ, ਇਸ ਬਾਰੇ ਵੀ ਸੋਚਿਆ ਜਾ ਸਕਦਾ ਹੈ।
ਬਿਲਕੁਲ। ਇਹਨਾਂ ਸਵਾਲਾਂ ਨਾਲ ਹੀ ਅੱਜ ਦੀ ਗੱਲਬਾਤ ਖਤਮ ਕਰਦੇ ਹਾਂ। ਉਮੀਦ ਹੈ ਸੁਣਨ ਵਾਲਿਆਂ ਨੂੰ ਇਹ ਜਾਣਕਾਰੀ ਫਾਇਦੇਮੰਦ ਲੱਗੀ ਹੋਵੇਗੀ, ਖਾਸ ਕਰਕੇ ਉਹਨਾਂ ਨੂੰ ਜੋ ਯੋਗਾ ਟੀਚਰ ਬਣਨਾ ਚਾਹੁੰਦੇ ਨੇ।
ਹਾਂਜੀ, ਤੇ ਜੇਕਰ ਇਹ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅੱਗੇ ਵੀ ਅਜਿਹੀ ਜਾਣਕਾਰੀ ਮਿਲਦੀ ਰਹੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।